ਬਰਾਤ ਸਾਹਿਬ ਅਰਬਾਨੀਆਂ ਦਾ ਵਿਆਹ ਦੀ ਬੜੀ ਚਰਚਾ ਹੋ ਰਹੀ ਆ ਔਰ ਸਾਰੇ ਪਾਸੇ ਉਹੀ ਚਾਰਾ ਰੀਲਾਂ ਤੇ ਜਦੋਂ ਆਪਾਂ ਫੇਸਬੁਕ ਖੋਲਦੇ ਇੰਸਟਾਗ੍ਰam ਖੋਲਦੇ ਸਾਰੇ ਉਹੀ ਆਉਂਦਾ ਰੀਲਾਂ ਤੁਹਾਨੂੰ ਵੀ ਦੇਖਣ ਨੂੰ ਮਿਲ ਰਿਹਾ ਉਹ ਉਹ ਨਹੀਂ ਨਹੀਂ ਭਾਈ ਮੈਂ ਨਹੀਂ ਇਹ ਦੇਖਦਾਗਾ ਕਾਰਨ ਉਹਦਾ ਇਹ ਆ ਵੀ ਵਿਆਹ ਤਾਂ ਇੱਕ ਹੀ ਹੋਇਆ ਮਹਾਰਾਜ ਜੀ ਸਿੰਘ ਦੇ ਪੋਤਰੇ ਦਾ ਜਿਹੜਾ ਕਮਰਨੋ ਨਿਹਾਲ ਸਿੰਘ ਦਾ ਵਿਆਹ ਹੋਇਆ ਸੀ ਉਹ ਵਿਆਹ ਸੀ ਉਹਦੀ ਚਰਚਾ ਅੱਜ ਵੀ ਆਪਾਂ ਕਰ ਸਕਦੇ ਹਾਂ ਸਰਦਾਰ ਦੀ ਜਦੋਂ ਉਥੋਂ ਬਰਾਤ ਚੜ੍ਹੀ ਆ ਸ਼ਾਮ ਸਿੰਘ ਟਾਰੀ ਵਾਲੇ ਦੀ ਬੇਟੀ ਨੂੰ ਵਿਆਉਣ ਵਾਸਤੇ ਆਏ ਆ ਤਾਂ ਉਦੋਂ ਤੁਸੀਂ ਵੇਖੋ ਲੱਗ ਤਲਾਬ ਨੇ ਬੰਦਿਆਂ ਦੇ ਨਹਾਉਣ ਨੂੰ ਲੱਗ ਪਸ਼ੂਆਂ ਦੇ ਨਹਾਉਣ ਨੂੰ ਲੱਗ ਪਾਣੀ ਪੀਉਣ ਨੂੰ ਲੱਗ ਔਰ 60 ਮੁਲਕਾਂ ਦੇ ਪ੍ਰਤੀਨਿਧ ਆਏ ਹੋਏ ਸੀ ਲਾਹੌਰ ਕਿਲੇ 'ਚ 60 ਮੁਲਕਾਂ ਦੇ ਰਾਜੇ ਜਿਨ੍ਹਾਂ ਵਿੱਚ ਮਹਾਰਾਣੀ ਵੀ ਆਈ ਵੀ ਸੀ ਉਸ ਟਾਈਮ 'ਤੇ ਔਰ ਤੁਸੀਂ ਇਹ ਦੇਖੋ ਵੀ ਇੱਕ ਅੰਗਰੇਜ਼ ਲਿਖਦਾ ਉਹ ਦੀ ਡੈਰੀ 'ਤੇ ਕਹਿੰਦਾ ਕਿਲੇ ਦੇ ਇੱਕ ਦਰਵਾਜ਼ੇ 'ਤੇ ਹੀਰਾ ਸਿੰਘ ਖੜਾ ਸੀ ਜਿਹੜਾ ਕਿ ਡੋਗਰਿਆਂ ਦਾ ਮੁੰਡਾ ਸੀ ਲੇਕਿਨ ਸੋਹਣਾ ਇੰਨਾ ਸੀ ਮਹਾਰਾਜ ਜੀ ਸਿੰਘ ਨੇ ਉਹ ਅਡੌਪਟ ਕਰ ਲਿਆ ਸੀ ਸਾਰੀ ਉਹਦੀ ਐਜੂਕੇਸ਼ਨ ਸਾਰਾ ਉਹਦਾ ਖਰਚ ਮਹਾਰਾਜ ਰਣਜੀਤ ਸਿੰਘ ਦੇ ਆਪ ਦੇ ਖਜ਼ਾਨੇ ਚੋਂ ਜਾਂਦਾ ਸੀ ਤਾਂ ਕਹਿੰਦੇ ਹੀਰਾ ਸਿੰਘ ਜਿਹੜਾ ਖੜਾ ਸੀ ਨਾ ਅੰਗਰੇਜ਼ ਲਿਖਦਾ ਉਹ ਸਵਾਗਤ ਕਰਨ ਵਾਸਤੇ ਖੜਾ ਸੀ ਉਹਦੇ ਨਾਲ ਹੋਰ ਅਹਿਲਕਾਰ ਹੋਰ ਵੀ ਬੜੇ ਬੰਦੇ ਖੜੇ ਸੀ 42 ਦਿਨਾਂ ਦੀ ਗੱਲ ਦੱਸਦਾ ਜਦੋਂ ਕਬਰਨ ਉਹ ਨਿਹਾਲ ਦਾ ਵਿਆਹ ਚੱਲ ਰਿਹਾ ਤਾਂ ਤੁਸੀਂ ਦੇਖੋ ਵੀ ਉਹ ਅੰਗਰੇਜ਼ ਕਹਿੰਦਾ ਵੀ ਹੀਰਾ ਸਿੰਘ ਦਾ ਇੱਕ ਵੀ ਅੰਗ ਬਾਹਰ ਨੰਗਾ ਨਹੀਂ ਸੀ ਦੱਸਦਾ ਜਿਹਦੇ ਤੇ ਹੀਰੇ ਨਾਲ ਬਿਟੇ ਹੋਣ ਔਰ ਇੰਨੇ ਸੋਨੇ ਦੇ ਕੱਪੜੇ ਤੇ ਹਰ ਜਗ੍ਹਾ ਤੇ ਮੱਥੇ ਤੇ ਬਾਹਾਂ ਤੇ ਡੌਲੇ ਤੇ ਔਰ ਇੰਨੀ-ਇੰਨੀ ਹੀਰਿਆਂ ਦੀ ਕੀਮਤ ਸੀ ਮਹਾਰਾਜ ਰਣਜੀਤ ਸਿੰਘ ਦਾ ਜਿਹੜਾ ਕੋਹੇਨੂਰ ਹੀਰਾ ਇਸ ਡੌਲੇ ਤੇ ਬੰਨਿਆ ਹੁੰਦਾ ਸੀ ਨਾ ਅੱਜ ਵੀ ਅੰਗਰੇਜ਼ਾਂ ਦਾ ਜੇ ਉੱਥੇ ਰੱਖਿਆ ਵਾ ਨਾ ਲੰਡਨ ਵਿੱਚ ਉਹਦੀ ਇੰਨੀ ਕਿ ਕੀਮਤਾ ਕੋਹੇਨੂਰ ਹੀਰੇ ਦੀ ਵੀ ਜਿੰਨਾ ਇੱਕ ਦਿਨ ਦਾ ਖਰਚਾ ਸਾਰੀ ਦੁਨੀਆ ਦਾ ਉਹ ਨਹੀਂ ਉਹਦੀ ਕੀਮਤ ਦਾ ਅੰਦਾਜ਼ਾ ਲਾਉਂਦੇ ਆ ਤੇ ਅਵਾਨੀ ਤਾਂ ਉਹਦੇ ਮੁਕਾਬਲੇ ਮੇਰਾ ਖਿਆਲ ਪੁਆਇੰਟ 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 5% ਵੀ ਨਹੀਂ ਆਉਂਦੇਗੇ ਵੀ ਜਿੰਨੇ ਉਸ ਕੱਲੇ ਹੀਰੇ ਦੀ ਕੀਮਤਾ ਔਰ ਮੰਜਾਂ ਦੇ ਮੰਜੇ ਭਰੇ ਹੁੰਦੇ ਸੀਗੇ ਹੀਰਿਆਂ ਦੇ ਨਾਲ ਜਵਾਹਰਾਤਲ ਨਾਲ ਕਈ ਵਾਰੀ ਉਹ ਸਾਰਿਆਂ ਨੂੰ ਦਿਖਾਉਣ ਵਾਸਤੇ ਜਿਵੇਂ ਆਪਾਂ ਆਪਦੇ ਰਿਸ਼ਤੇਦਾਰਾਂ ਦੋਸਤ ਮਿੱਤਰਾਂ ਨੂੰ ਵੀਵੇਂ ਬੀਬੀਆਂ ਵੱਡੀ ਆਪਾਂ ਪੁਰਾਣੇ ਵਿਆਹਜ ਬਰੀਆਂ ਬਰੀ ਦਿਖਾਉਂਦੇ ਜਾਂ ਹੋਰ ਚੀਜ਼ਾਂ ਦਿਖਾਉਂਦੇ ਹਾਂ ਉਵੇਂ ਦਿਖਾਉਂਦੇ ਹੁੰਦੇ ਸੀ ਲਾਹੌਰ ਕਿਲੇ ਵਿੱਚ ਮਹਾਰਾਜਾ ਸਾਹਿਬ ਤਾਂ ਉਹ ਦੇਖਣ ਵਾਲੀਆਂ ਗੱਲਾਂ ਸੀ ਤਾਂ ਤੁਸੀਂ ਦੇਖੋ 60 ਮੁਲਕਾਂ ਦੇ ਪ੍ਰਤੀਨਿਧ ਜਦੋਂ ਕਮਰਨਾਉਨ ਨਿਹਾਲ ਦੇ ਮੱਥੇ ਤੇ ਸੇਰਾ ਬੰਨਣ ਲੱਗੇ ਨਾ ਤੇ ਮਹਾਰਾਜਾ ਰਜੀਤ ਸਿੰਘ ਜੀ ਕਹਿੰਦੇ ਇਹ ਭਾਈ ਕਿੰਨੇ ਦਾ ਬਣਿਆ ਕਾ ਉਥੋਂ ਦੱਸਿਆ ਉਹਨਾਂ ਨੇ ਕਹਿੰਦੇ ਵੀ 9 ਲੱਖ ਰੁਪਏ ਦਾ ਜੀ ਤੇ ਮਹਾਰਾਜਾ ਸਾਹਿਬ ਕਹਿੰਦੇ ਉਸ ਵਿੜ ਦਾ 9 ਲੱਖ ਕਹਿੰਦੇ ਵੀ ਇਹ ਬੰਨਣਾ ਇਹ ਦਰਬਾਰ ਸਾਹਿਬ ਭਾਈ ਮੱਥਾ ਟੇਕੋ ਆਈ ਤੇ ਇਹਨਾਂ ਦੇ ਸਿੰਪਲ ਸੇਰਾ ਬੰਨ ਗਏ ਤੇ ਉਹ ਦਰਬਾਰ ਸਾਹਿਬ ਅੱਜ ਵੀ ਮੌਜੂਦ ਹੈ ਚਾਹੇ ਹੁਣ ਤੁਸੀਂ ਹੀਰਿਆਂ ਦੀ ਉਹਦੀ ਕੀਮਤ ਦੇਖ ਲਓ ਅੱਜ ਵੀ ਦਰਬਾਰ ਸਾਹਿਬ ਉਹ ਉਸੇ ਖਾਨੇ ਚ ਰੱਖਿਆ ਵਾ ਤਾਂ ਮੇਰਾ ਮਤਲਬ ਕਹਿਣ ਦਾ ਜਦੋਂ ਕਮਰ ਨਿਹਾਲ ਸਿੰਘ ਆਪਦੀ ਮਤਲਬ ਵਿਆਹ ਦੇ ਬਾਅਦ ਮੱਲੋ ਡੋਲੀ ਕਰੇ ਆਈ ਤੇ ਮਹਾਰਾਜ ਰਜੀਤ ਸਿੰਘ ਨੇ ਉਹਨਨ ਇੱਕ ਹਵੇਲੀ ਦੀਆਂ ਚਾਬੀਆਂ ਦਿੱਤੀਆਂ ਉਹ ਹਵੇਲੀ ਅੱਜ ਦੇਖਣ ਵਾਲੀ ਆ ਉਹ ਹਵੇਲੀ ਚ ਸਕੂਲ ਚੱਲ ਰਿਹਾ ਹੁਣ ਉੱਥੇ ਲਾਹੌਰ ਔਰ ਇੰਨੀ ਸੋਹਣੀ ਉਹ ਹਵੇਲੀ ਸੀ ਔਰ ਉਹਦੇ ਆ ਕੰਦਾ ਚ ਹੀਰੇ ਜਵਾਹਰਾਤ ਲੱਗੇ ਹੁੰਦੇ ਸੀ 1983 ਚ ਮੈਂ ਆਪਣੇ ਪਿਤਾ ਜਹਦਰ ਸਰਦਾਰ ਤੂਤਾ ਸਿੰਘ ਜੀ ਦੇ ਨਾਲ ਨਾ ਅਸੀਂ ਟੂਰ ਤੇ ਗਏ ਪਾਕਿਸਤਾਨ ਤੇ ਮੈਂ ਸਪੈਸ਼ਲੀ ਭਾਵੇਂ ਉਦੋਂ ਮੈਂ ਇੰਨੀ ਨੌਲੇਜ ਨਹੀਂ ਸੀ ਰੱਖਦਾ ਜਾਂ ਕੋਈ ਇਨਾ ਕੋਈ ਤਵੱਜੂ ਨਹੀਂ ਸੀ ਇਹ ਗੱਲਾਂ ਨੂੰ ਦਿੰਦੇ ਹੁੰਦੇ ਬੱਚੇ ਬੱਚਿਆਂ ਦੀ ਉਮਰ ਹੁੰਦੀ ਆ ਲੇਕਿਨ ਹਾਈ ਤੱਕ ਯਾਦ ਆ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਬੈੱਡਰੂਮ ਸੀ ਉਹਦੇ ਮਗਰ ਇੰਨੀ ਸੋਹਣੀ ਸਜਾਵਟ ਹੋਈ ਪਈ ਸੀ ਪਰ ਤੋੜ ਜਿਵੇਂ ਕੁ ਮਾਰ ਕੇ ਖੁੱਡਾਂ ਪਈਆਂ ਹੁੰਦੀਆਂ ਇਸ ਤਰ੍ਹਾਂ ਦੀਆਂ ਖੁੱਡਾਂ ਪਈਆਂ ਹੋਈ ਸੀ ਤਾਂ ਮੈਂ ਪੁੱਛਿਆ ਵੀ ਇਹ ਕਿਉਂ ਆ ਕਹਿੰਦੇ ਚ ਹੀਰੇ ਜਵਾਹਰਾਤ ਲੱਗੇ ਸੀ ਸਾਰੇ ਅੰਗਰੇਜ਼ ਕੱਢ ਕੇ ਨੇ ਤੁਸੀਂ ਦੇਖੋ ਕੰਧਾਂ ਤੇ ਵੀ ਹੀਰੇ ਜਵਾਹਰਾਤ ਲੱਗੇ ਸੀ ਉਹ ਸੀ ਵਿਆਹ ਇਹ ਤਾਂ ਐਵੇਂ ਛੋਟੇ ਮੋਟੇ ਵਿਆਹ ਉਹਨਾਂ ਦੇ ਮੁਕਾਬਲੇ ਤੇ ਰੀਲਾਂ ਦੇਖੀ ਜਾਂਦੀਆਂ ਦੇਖੀ ਜਾਓ ਪਰ ਆਪ ਦੇ ਇਤਿਹਾਸ ਨੂੰ ਨਾ ਭੁੱਲੋ ਜੇ ਇਹੋ ਜਿਹਾ ਸ਼ੌਂਕ ਰੱਖਦੇ ਆ ਤਾਂ ਇਹ ਕਿਤਾਬਾਂ ਜ਼ਰੂਰ ਪੜੋ ਤਾਂ ਜੋ ਤੁਹਾਨੂੰ ਆਪਦੇ ਦਰਸੇਚ ਇਹ ਜੇ ਬੀਤੇ ਹੋਏ ਉਹ ਪਲ ਜਿਹੜੇ ਉਸ ਟਾਈਮ ਬਹੁਤ ਭਾਵੇਂ ਮਹਿੰਗੇ ਸੀ ਬਹੁਤ ਉਹਦੀ ਕੀਮਤ ਵੀ ਚੁਕਾਉਣੀ ਪੈਂਦੀ ਹੈ ਕਿਉਂਕਿ ਮੈਂ ਤਾਂ ਕਹਿੰਨਾ ਕਿਉਂਕਿ ਹਰੀ ਸਿੰਘ ਨਲੂਆ ਉੱਥੇ ਜਮਰੌਦ ਦੇ ਕਿਲੇ ਦੇ ਵਿੱਚ ਬੈਠਾ ਭਾਵੇਂ ਹਰੀ ਸਿੰਘ ਨਲੂਆ ਨੂੰ ਪਤਾ ਹੈ ਕਿ ਸਾਰੀ ਫੌਜ ਜਿਹੜੀ ਆ ਲਾਹੌਰ ਬੁਲਾਈ ਗਈ ਹੈ ਕਿਉਂਕਿ ਉੱਥੇ ਬਹੁਤ ਅਹਲਕਾਰ ਵੱਡੇ ਵੱਡੇ ਲੋਕ ਆ ਰਹੇ ਆ ਗੈਸਟ ਬਣ ਕੇ ਆ ਰਹੇ ਆ ਉਹਨਾਂ ਵਾਸਤੇ ਉਹਨਾਂ ਨੂੰ ਜਿਵੇਂ ਆਪਾਂ ਸਲਾਮੀ ਦਿੰਨੇ ਜਾਂ ਹੋਰ ਕਰਦੇ ਆ ਉਹਦੇ ਵਾਸਤੇ ਭਵੇਂ ਪਠਾਨਾਂ ਦਾ ਉੱਥੇ ਘੇਰਾ ਪੈ ਗਿਆ ਔਰ ਉਸ ਵੇਲੇ ਉਹਨੂੰ ਬੜੀ ਦਿੱਕਤ ਆਈ ਇਸ ਗੱਲ ਦੀ ਉਹਨਾਂ ਨੂੰ ਫਿਰ ਵਾਪਸ ਭੇਜਣਾ ਪਿਆ ਲੇਕਿਨ ਤੁਸੀਂ ਦੇਖੋ ਵੀ ਇੱਕ ਕਮਾਲ ਦਾ ਵਿਆਹ ਸੀ ਉਹੋ ਜਿਹਾ ਕਦੇ ਵੀ ਦੁਨੀਆ ਵਿੱਚ ਵਿਆਹ ਨਹੀਂ ਹੋਇਆ ਭਵੇਂ ਰਾਇਲ ਫੈਮਲੀ ਇੰਗਲੈਂਡ ਦੀ ਆ ਉਹਨਾਂ ਦਾ ਵੀ ਇੰਨਾ ਤਕੜਾ ਬਿਆਹ ਨਹੀਂ ਸੀ ਜਿੰਨਾ ਮਹਾਰਾਜ ਜੀ ਸਿੰਘ ਦੇ ਪੁੱਤਰੇ ਕਮਰ ਨਵ ਨਿਹਾਲ ਦਾ ਵਿਆਹ ਹੋਇਆ ਸੀ